ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਆਮ ਆਦਮੀ ਪਾਰਟੀ ਹਿੰਮਤ ਸਿੰਘ Shergill ਨੂੰ ਮਜੀਠਾ ਹਲਕੇ ਤੋਂ ਮੈਦਾਨ ਵਿੱਚ ਉਤਾਰ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ। ਹਾਲਾਂਕਿ ਪਾਰਟੀ ਨੇ ਅਧਿਕਾਰਿਕ ਤੌਰ ਤੇ ਅਜਿਹਾ ਕੋਈ ਐਲਾਨ ਨਹੀਂ ਕੀਤਾ ਹੈ। ਮਜੀਠਾ ਤੋਂ ਚੋਣ ਲੜਨ ਦੇ ਲਈ Shergill ਨੂੰ ਹੀ ਕਿਉਂ ਚੁਣਿਆ ਗਿਆ ਤੇ ਕੀ Shergill ਸਿਆਸੀ ਤੌਰ ਤੇ Bikram Majithia ਖਿਲਾਫ ਚੋਣ ਲੜਨ ਦੇ ਲਈ ਚੰਗੀ ਸਥਿਤੀ ਵਿੱਚ ਨੇ? ਇਸ ਬਾਰੇ ਵਧੇਰੇ ਗੱਲਬਾਤ ਕਰਾਂਗੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਕੀ ਲੱਗ ਰਿਹਾ ਜੋ ਚਰਚੇ ਨੇ Shergill ਦੇ ਨਾਂ ਤੇ, ਕੀ ਲੱਗਦਾ ਕਿ ਮਜੀਠੀਆ ਦੇ ਗੜ੍ਹ ਦੇ ਵਿੱਚ Shergill ਜਿਹੜੇ ਸੇਂਧ ਲਾਉਣ ਦੇ ਵਿੱਚ ਕਾਮਯਾਬ ਹੋ ਸਕਣਗੇ?
ਦੇਖੋ, Shergill ਹੈਗੇ ਤਾਂ ਨਵੇਂ ਨੇ ਉਸ ਇਲਾਕੇ ਦੇ ਲਈ, ਹਾਲਾਂਕਿ ਨਾਨਕੇ Shergill ਦੇ ਅੰਮ੍ਰਿਤਸਰ ਨੇ, ਪਰ Shergill ਦਾ ਕੋਈ ਆਧਾਰ ਜਾਂ ਕੰਮਕਾਰ ਉਸ ਇਲਾਕੇ 'ਚ ਨਹੀਂ ਰਿਹਾ। ਪਰ ਦਰਅਸਲ ਗੁਰਪ੍ਰੀਤ ਘੁੱਗੀ ਨੂੰ ਪਾਰਟੀ ਲੜਾਉਣਾ ਚਾਹੁੰਦੀ ਸੀ। ਸੋਰਸਸ ਤੋਂ ਇਹ ਪਤਾ ਲੱਗਿਆ ਕਿ ਘੁੱਗੀ ਉਸ ਇਲਾਕੇ ਤੋਂ ਲੜਨ ਤੋਂ ਮਨਾ ਕਰ ਗਏ, ਯਾਨੀ ਮਜੀਠਾ ਤੋਂ ਲੜਨ ਤੋਂ ਮਨਾ ਕਰ ਗਏ ਸੀ, ਇਸ ਕਰਕੇ ਉਹਨਾਂ ਨੂੰ ਬਟਾਲੇ ਤੋਂ ਲੜਾਇਆ ਗਿਆ। ਤਾਂ ਪਾਰਟੀ ਕੋਲ ਕੋਈ ਆਪਸ਼ਨ ਨਹੀਂ ਬਚਦੀ ਸੀ। ਦਰਅਸਲ Shergill ਦੀ ਪਲੱਸ ਪੁਆਇੰਟ ਇਹ ਹੈ ਕਿ ਉਹਨਾਂ ਨੇ ਗੁਜਰਾਤ ਦੇ ਕਿਸਾਨਾਂ ਦਾ ਕੇਸ ਆ ਜਿਹੜਾ ਉਹ ਲੜਿਆ ਹੋਇਆ, ਤਾਂ ਉਹਨਾਂ ਦੀ ਇੱਕ ਇਮੇਜ ਬਣੀ ਹੋਈ ਹੈ ਕਿ ਉਹ ਗੁਜਰਾਤ ਦੇ ਕਿਸਾਨਾਂ ਦੇ ਕੇਸ 'ਚ ਬੜਾ ਧੜੱਲੇ ਨਾਲ ਲੜੇ ਸੀ, ਜਾ ਕੇ ਸੁਪਰੀਮ ਕੋਰਟ 'ਚ ਵੀ ਲੜੇ ਮੋਦੀ ਸਰਕਾਰ ਦੇ ਨਾਲ, ਔਰ ਉੱਥੇ ਗੁਜਰਾਤ 'ਚ ਉਹਨਾਂ ਨੇ ਕਾਫੀ ਪ੍ਰੋਟੈਸਟ ਕੀਤੇ ਸੀ। ਤਾਂ ਇਹ ਇਮੇਜ ਇੱਕ ਬਣੀ ਹੋਈ ਹੈ ਅਰਵਿੰਦ ਕੇਜਰੀਵਾਲ ਦੇ ਸਾਹਮਣੇ, ਔਰ ਉਹ ਕਾਫੀ ਕਰੀਬੀ ਨੇ ਸੰਜੇ ਸਿੰਘ ਦੇ, ਦੁਰਗੇਸ਼ ਪਾਠਕ ਦੇ ਤੇ ਅਰਵਿੰਦ ਕੇਜਰੀਵਾਲ ਦੇ ਕਾਫੀ ਭਰੋਸੇਯੋਗ ਨੇ। ਇਸੇ ਕਰਕੇ Shergill ਨੂੰ ਉੱਥੋਂ ਲੜਾਇਆ ਜਾ ਰਿਹਾ। ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਕਿੰਨਾ ਕੁ ਮੁਕਾਬਲਾ ਉਹ ਦੇ ਪਾਉਂਦੇ ਨੇ।
ਯਾਦਵਿੰਦਰ, ਪਹਿਲਾਂ ਪਹਿਲਾਂ ਚਰਚਾ ਉਹਨਾਂ ਦੇ ਨਾਂ ਦੀ ਮੋਹਾਲੀ ਤੋਂ ਵੀ ਹੋ ਰਹੀ ਸੀਗੀ, ਫਿਰ ਮਜੀਠਾ ਪਹੁੰਚ ਗਏ ਉਹ। ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਪਾਰਟੀ ਨੇ ਟਿਕਟਾਂ ਦੇਣ ਦੇ ਵਿੱਚ ਕਿਤੇ ਨਾ ਕਿਤੇ ਜਲਦਬਾਜ਼ੀ ਦੇ ਵਿੱਚ ਫੈਸਲਾ ਲਿਆ?
ਬਿਲਕੁਲ, ਮੋਹਾਲੀ 'ਚ ਦੇਖੋ ਉਹਨਾਂ ਨੂੰ ਕੈਂਡੀਡੇਟ ਦੇ ਦਿੱਤਾ ਸੀ। ਦਰਅਸਲ ਜਦੋਂ ਅਨੰਦਪੁਰ ਦੀ ਇਲੈਕਸ਼ਨ ਹੋਈ ਸੀ, ਉਹਨਾਂ ਨੇ ਅਨੰਦਪੁਰ ਕੰਸਟੀਚੁਐਂਸੀ ਤੋਂ ਲੜੀ ਸੀ, ਤਾਂ ਸਭ ਤੋਂ ਜ਼ਿਆਦਾ ਉਹਨਾਂ ਨੂੰ ਅਗਰ ਕਿਤੋਂ ਵੋਟ ਪਈ ਸੀ ਤਾਂ ਉਹ ਮੋਹਾਲੀ 'ਚੋਂ ਪਈ ਸੀ, ਇਸ ਕਰਕੇ ਉਹਨਾਂ ਨੂੰ ਮੋਹਾਲੀ 'ਚੋਂ ਸੀਟ ਦਿੱਤੀ ਸੀਗੀ, ਇੱਕ ਸੇਫ ਸੀਟ। ਪਰ ਹੁਣ ਜਦੋਂ ਮਜੀਠੇ ਲਈ ਕੈਂਡੀਡੇਟ ਨਹੀਂ ਮਿਲ ਰਿਹਾ ਸੀ ਤਾਂ ਇਹ ਬਿਲਕੁਲ ਹੈਗਾ ਕਿ ਪਾਰਟੀ ਉਲਝੀ ਹੋਈ ਹੈ ਇੱਕ ਤਰ੍ਹਾਂ, ਇਸੇ ਕਰਕੇ ਹੁਣ ਉਹਨਾਂ ਨੂੰ ਮਜੀਠੇ ਤੋਂ ਲੜਾਇਆ ਜਾ ਰਿਹਾ। ਪਰ ਉਹਨਾਂ ਨੂੰ ਲੱਗਦਾ ਹੈਗਾ ਕਿ ਇਹ ਕਾਫੀ ਠੀਕ ਠਾਕ ਕੈਂਡੀਡੇਟ ਹੋਏਗਾ। ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਉਹ ਆਪਣੇ ਆਪ ਨੂੰ ਸਾਬਤ ਕਰਦੇ ਨੇ।
ਯਾਦਵਿੰਦਰ, ਤੁਹਾਡੀ ਸਿਆਸੀ ਸਮਝ ਕੀ ਕਹਿੰਦੀ ਹੈ ਵੀ ਪਾਰਟੀ ਨੂੰ Shergill ਮਜੀਠੀਆ ਤੋਂ ਕਿਉਂ ਜ਼ਿਆਦਾ ਕਾਮਯਾਬ ਲੱਗੇ ਉਮੀਦਵਾਰ? ਕੀ ਪਾਰਟੀ ਦੇ ਕੋਲ ਕੋਈ ਹੋਰ ਉਮੀਦਵਾਰ ਨਹੀਂ ਸੀਗਾ ਮਜੀਠੀਆ ਦੇ ਖਿਲਾਫ ਲੜਨ ਲਈ?
ਦੇਖੋ, ਮੈਨੂੰ ਤਾਂ ਲੱਗਦਾ ਕੋਈ ਹੋਰ ਤਾਕਤਵਰ ਉਮੀਦਵਾਰ ਉਤਾਰਨਾ ਚਾਹੀਦਾ ਸੀਗਾ ਅਗਰ ਇਹਨਾਂ ਦੀ ਰਣਨੀਤੀ ਹੈ। ਦੇਖੋ, ਜੇ ਅਗਰ ਆਮ ਆਦਮੀ ਪਾਰਟੀ ਦਾ ਤੁਸੀਂ ਦੇਖੋ, ਰਾਹੁਲ ਗਾਂਧੀ ਦੇ ਖਿਲਾਫ ਕੁਮਾਰ ਵਿਸ਼ਵਾਸ ਲੜੇ ਸੀ, ਸ਼ੀਲਾ ਦੀਕਸ਼ਿਤ ਦੇ ਖਿਲਾਫ ਅਰਵਿੰਦ ਕੇਜਰੀਵਾਲ ਲੜੇ, ਉਹਨਾਂ ਨੂੰ ਹਰਾਇਆ। ਤਾਂ ਅਗਰ ਇਸ ਤਰ੍ਹਾਂ ਦੀ ਰਣਨੀਤੀ ਦੇ ਮੁਤਾਬਕ ਦੇਖਣਾ ਤਾਂ ਮਜੀਠੀਆ ਕਾਫੀ ਸਟਰੋਂਗ ਕੈਂਡੀਡੇਟ ਨੇ, ਉਹਨਾਂ ਦੇ ਖਿਲਾਫ ਉਸ ਤਰ੍ਹਾਂ ਦਾ ਇੱਕ ਸਟਰੋਂਗ ਕੈਂਡੀਡੇਟ ਚਾਹੀਦਾ ਸੀ। ਹਾਲਾਂਕਿ ਪਾਰਟੀ ਮੰਨਦੀ ਹੈ ਕਿ ਹਿੰਮਤ Shergill ਸਾਡਾ ਸਟਰੋਂਗ ਕੈਂਡੀਡੇਟ ਆ, ਪਰ ਲੋਕਾਂ 'ਚ ਪਰਸੈਪਸ਼ਨ ਇਹ ਆ ਕਿ ਮਜੀਠਾ ਦੇ ਖਿਲਾਫ ਇਲੈਕਸ਼ਨ ਜਿੱਤਣੀ ਕੋਈ ਸੌਖੀ ਨਹੀਂ। ਦੇਖੋ, ਹੁਣ ਆਉਣ ਵਾਲੇ ਦਿਨਾਂ ਜਿਵੇਂ ਮੈਂ ਦੱਸ ਰਿਹਾ ਕਿ ਲੋਕਤੰਤਰ 'ਚ ਲੋਕ ਸਭ ਤੋਂ ਵੱਡੇ ਹੁੰਦੇ ਨੇ, ਲੋਕਾਂ ਨੇ ਸਭ ਤੋਂ ਵੱਡਾ ਫੈਸਲਾ ਲੈਣਾ ਹੁੰਦਾ, ਲੋਕ ਕਿੱਧਰ ਨੂੰ ਜਾਂਦੇ ਨੇ ਉਸੇ ਤੋਂ ਡਿਸਾਈਡ ਹੋਏਗਾ ਕਿ ਇਲੈਕਸ਼ਨ ਕਿੱਧਰ ਨੂੰ ਜਾ ਰਹੀ ਹੈ।
ਜੀ ਯਾਦਵਿੰਦਰ, ਬਹੁਤ ਧੰਨਵਾਦ ਗੱਲਬਾਤ ਲਈ।